ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕੁਲਫੀ ਬਣਾਉਣ ਲੱਗੇ ਹਾਂ ਜੀ। ਆਪਾਂ ਕੁਲਫੀ ਬਣਾਉਣ ਲੱਗੇ ਹਾਂ ਜਿਹੜੀ ਆਪਾਂ ਬਾਜ਼ਾਰ 'ਚ ਖਾਂਦੇ ਹਾਂ, ਕਹਿੰਦੇ ਨੇ ਵੀ ਖੋਏ ਵਾਲੀ ਕੁਲਫੀ ਵਿੱਚ ਖੋਆ ਪਾਇਆ ਹੋਇਆ। ਉਹ ਖੋਆ ਖੂਆ ਕੁਛ ਨਹੀਂ ਹੁੰਦਾ ਜੀ। ਅੱਜ ਆਪਾਂ ਉੱਦਾਂ ਦੀ ਕੁਲਫੀ ਬਣਾਉਣ ਲੱਗੇ ਹਾਂ। ਚਲੋ ਜੀ, ਚੱਲਦੇ ਹਾਂ ਰਸੋਈ ਵੱਲ। ਲਓ ਜੀ, ਆਪਾਂ ਨੇ ਆ ਲੈ ਲਏ ਬ੍ਰੈਡ। ਬ੍ਰੈਡਾਂ ਦੇ ਆਪਾਂ ਕਾਂਡੇ ਕੱਟ ਦੇਣੇ ਨੇ, ਕਿਉਂਕਿ ਕਾਂਡਿਆਂ ਨਾਲ ਵਧੀਆ ਨਹੀਂ ਬਣਦੀ ਗੱਲ, ਕੈੜੇ ਜਿਹੇ ਹੁੰਦੇ ਨੇ ਇਹ। ਕਾਂਡੇ ਆਪਾਂ ਦਿੰਦੇ ਹਾਂ ਲਾਹ, ਕਿਉਂਕਿ ਇਹ ਮੱਚੇ ਜਿਹੇ ਹੋਏ ਹੁੰਦੇ ਨੇ ਜੀ ਕਾਂਡੇ, ਫਿਰ ਇਹ ਕਾਲੇ ਕਾਲੇ ਜਿਹੇ ਚਮਕੀ ਜਾਂਦੇ ਨੇ ਕੁਲਫੀ ਦੇ ਵਿੱਚ, ਇਸ ਲਈ ਆਪਾਂ ਕਾਂਡਿਆਂ ਨੂੰ ਲਾਹ ਦਿੰਨੇ ਆ। ਬ੍ਰੈਡ ਆਪਣੇ ਫਰਿੱਜ 'ਚ ਪਏ ਜੀ, ਹੋਰ ਲੋਟ ਦੇ ਹੋ ਗਏ, ਕੱਲ ਮੰਗਾਏ ਤੇ ਤਾਜ਼ੇ ਤਾਜ਼ੇ ਵਧੀਆ ਬਣ ਲੱਗਦੇ ਨੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਨੂੰ ਕੱਟ ਲੈਂਦੇ ਹਾਂ। ਲਓ ਜੀ, ਇੱਦਾਂ ਬਣਾ ਲੈਂਦੇ ਹਾਂ ਸਾਰੇ ਬ੍ਰੈਡਾਂ ਨੂੰ। ਲਓ ਜੀ, ਬ੍ਰੈਡ ਆਪਾਂ ਨੇ ਸਾਰੇ ਕੱਟ ਲਏ। ਹੁਣ ਇਹਨੂੰ ਅਚਾਰ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਪਾ ਲੈਂਦੇ ਹਾਂ ਮਿਕਸੀ ਗ੍ਰਾਈਂਡ 'ਚ। ਹੁਣ ਇਹਨਾਂ ਦਾ ਆਪਾਂ ਚੂਰਾ ਬਣਾ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਚੰਗੀ ਤਰ੍ਹਾਂ ਆਪਾਂ ਨੇ ਪੀਸ ਲਿਆ। ਕਰਦੇ ਹਾਂ, ਉੱਪਰ ਧਰਦੇ ਹਾਂ ਪਾਣੀ ਨੂੰ। ਇਹਦੇ ਵਿੱਚ ਆਪਾਂ 1 ਕੱਪ ਦੁੱਧ ਦਾ ਪਾ ਲੈਂਦੇ ਹਾਂ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਦੁੱਧ ਆਪਣਾ ਰਿੱਝਣ ਲੱਗ ਗਿਆ। ਹੋ ਗਏ ਇਹਨੂੰ 5-7 ਮਿੰਟ ਦੁੱਧ ਨੂੰ ਆਪਣੇ ਨੂੰ ਰਿੱਝਦੇ ਨੂੰ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਇਲਾਇਚੀਆਂ।
ਥੋੜੀ ਜਿਹੀ ਆਪਾਂ, ਜੇ ਤੁਹਾਡੇ ਕੋਲ ਕੇਸਰ ਹੈਗਾ ਤਾਂ ਤੁਸੀਂ ਕੇਸਰ ਵੀ ਪਾ ਸਕਦੇ ਹੋ ਜੀ ਕਲਰ ਵਾਸਤੇ ਆਪਾਂ ਨੂੰ, ਕਿਉਂਕਿ ਕੇਸਰ ਹਰੇਕ ਘਰ ਦੇ ਵਿੱਚ ਨਹੀਂ ਹੁੰਦਾ, ਇਸ ਲਈ ਆਪਾਂ ਥੋੜੀ ਜਿਹੀ ਹਲਦੀ ਪਾ ਲੈਂਦੇ ਹਾਂ, ਇਹਦੇ ਨਾਲ ਕਲਰ ਵਧੀਆ ਆਊਗਾ ਜੀ। ਚੁਟਕੀ ਕੁ ਹਲਦੀ ਪਾਈ ਆ ਜਮੀ। ਦੁੱਧ ਨੂੰ ਆਪਣੇ ਨੂੰ ਹੋ ਗਏ 5 ਮਿੰਟ ਹੋ ਗਏ ਚੰਗੀ ਤਰ੍ਹਾਂ ਰਿੱਝਦੇ ਨੂੰ। ਗੈਸ ਆਪਾਂ ਨੇ ਸਲੋ ਤੇ ਕਰਕੇ ਰਿੰਨ ਲਿਆ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀ ਚੀਨੀ। ਚੀਨੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਵੱਧ ਘੱਟ ਜਿੰਨੀ ਕੁ ਤੁਹਾਨੂੰ ਪਾਉਣੀ ਆ। ਚਲੋ ਜੀ, ਹੁਣ ਇਹਨੂੰ ਆਪਾਂ 1-2 ਮਿੰਟ ਲਈ ਹੋਰ ਰਿੰਨ ਲੈਂਦੇ ਹਾਂ, ਤਾਂ ਜੋ ਆਪਣੀ ਚੀਨੀ ਆ ਜਿਹੜੀ ਉਹ ਮੈਲਟ ਹੋ ਜਾਏ, ਚੰਗੀ ਤਰ੍ਹਾਂ ਖੁਰ ਜਾਵੇ। ਕਲਰ ਦੇਖੋ ਜੀ ਕਿੰਨਾ ਵਧੀਆ ਹੋ ਗਿਆ ਹਲਦੀ ਪਾਉਣ ਨਾਲ। ਲਓ ਜੀ, ਚੀਨੀ ਆਪਣੀ ਚੰਗੀ ਤਰ੍ਹਾਂ ਖੁਰ ਗਈ, ਦੁੱਧ ਨੂੰ ਆਪਣੇ ਨੂੰ ਉਬਾਲੇ ਆ ਗਏ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜਿਹੜੇ ਆਪਾਂ ਨੇ ਬ੍ਰੈਡ ਪੀਸ ਕੇ ਰੱਖੇ ਤੇ। ਗੈਸ ਆਪਾਂ ਕਰ ਲੈਂਦੇ ਆ ਸਲੋ। ਲਓ ਜੀ, ਬ੍ਰੈਡ ਆਪਾਂ ਨੇ ਵਿੱਚ ਪਾ ਤੇ। ਹੁਣ ਇਹਨੂੰ ਇੱਕ ਦੋ ਉਬਾਲਾ ਹੋਰ ਦੇ ਲੈਂਦੇ ਆ। ਦੇਖੋ ਜੀ, ਗਾੜ੍ਹੀ ਤੇ ਹੋ ਗਈ ਇਹ ਪਹਿਲਾਂ ਹੀ। ਇਹਨੂੰ ਇੱਕ ਦੋ ਉਬਾਲਾ ਆਪਾਂ ਹੋਰ ਦੇ ਲੈਂਦੇ ਆ, ਤਾਂ ਜੋ ਜਿਹੜੇ ਬ੍ਰੈਡ ਮਾੜਾ ਮੋਟਾ ਰਹਿ ਗਿਆ ਵੱਡਾ, ਉਹ ਹੋਰ ਸੌਫਟ ਹੋ ਜੇ। ਦੇਖੋ ਕਿੰਨੀ ਵਧੀਆ ਬਣ ਗਈ। ਲਓ, ਬਿਲਕੁਲ ਗਾੜ੍ਹੀ ਬਣ ਗਈ ਇਹ। ਇਹਨੂੰ 1-2 ਮਿੰਟ ਲਈ ਉਹ ਬਸ ਰਿੰਨ ਲੈਂਦੇ ਆਪਾਂ, ਤਾਂ ਜੋ ਜਿਹੜੇ ਬ੍ਰੈਡ ਨੇ ਸੌਫਟ ਜੇ ਹੋ ਜਾਣ ਚੰਗੀ ਤਰ੍ਹਾਂ, ਵਿੱਚ ਕੋਈ ਗੰਢ ਨਾ ਰਹੇ। ਦੇਖੋ ਜੀ, ਹੋ ਗਿਆ ਬਿਲਕੁਲ ਗਾੜ੍ਹਾ। ਹੁਣ ਇਹਨੂੰ ਆਪਾਂ ਗੈਸ ਨੂੰ ਕਰ ਦਿੰਨੇ ਆ ਜੀ ਬੰਦ, ਇਹਨੂੰ ਠੰਡੀ ਕਰ ਲੈਂਦੇ ਆ।
ਚੰਗੀ ਤਰ੍ਹਾਂ ਮਿਕਸ ਹੋ ਗਈ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਘੋਲ ਨੂੰ ਆਪਾਂ ਠੰਡਾ ਬਣਾ ਲੈਂਦੇ ਆ। ਲਓ ਜੀ, ਕੁਲਫੀ ਆਪਣੀ ਠੰਡੀ ਹੋ ਗਈ, ਬਿਲਕੁਲ ਠੰਡੀ ਹੋ ਗਈ ਹੈ। ਇਹਨੂੰ ਆਪਾਂ ਗਲਾਸ ਦੇ ਵਿੱਚ ਪਾ ਲੈਂਦੇ ਆ। ਇੱਕ ਗਲਾਸ ਆਪਣਾ ਭਰ ਗਿਆ ਜੀ। ਹੁਣ ਇਹਨੂੰ ਆਪਾਂ ਦੂਜੇ ਗਲਾਸ ਦੇ ਵਿੱਚ ਐਡ ਕਰ ਲੈਂਦੇ ਹਾਂ। ਲਓ ਜੀ, ਕੁਲਫੀ ਆਪਾਂ ਨੇ ਗਲਾਸਾਂ 'ਚ ਪਾ ਲਈ। ਹੁਣ ਆਪਾਂ ਨੇ ਆਹ ਪੇਪਰ ਲੈ ਲਿਆ, ਇਹਦੇ ਨਾਲ ਆਪਾਂ ਗਲਾਸਾਂ ਨੂੰ ਉੱਪਰੋਂ ਢੱਕ ਦਿੰਨੇ ਹਾਂ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਉੱਪਰ ਬਰਫ਼ ਦਾ ਪਾਣੀ ਹੈ ਉਹ ਨਾ ਆਪਣੇ ਕੁਲਫੀ ਦੇ ਵਿੱਚ ਐਡ ਹੋ ਸਕੇ। ਲਓ ਜੀ, ਦੂਜੇ ਗਲਾਸ ਨੂੰ ਵੀ ਆਪਾਂ ਇਦਾਂ ਹੀ ਕਵਰ ਕਰ ਦਿੰਨੇ ਹਾਂ। ਲਓ ਜੀ, ਹੁਣ ਇਹਨੂੰ 7-8 ਘੰਟਿਆਂ ਲਈ ਆਪਾਂ ਫਰਿੱਜ ਦੇ ਵਿੱਚ ਜੰਮਣ ਲਈ ਧਰ ਦਿੰਨੇ ਆ, ਬਰਫ਼ ਵਾਲੇ ਰੱਖਣੇ ਦੇ ਵਿੱਚ। ਚਲੋ ਜੀ, ਫਿਰ ਮਿਲਦੇ ਆ ਇਹਨੂੰ ਜੰਮੀ ਤੋਂ ਬਾਅਦ।
ਲਓ ਜੀ, ਕੁਲਫੀ ਆਪਣੀ ਜੰਮ ਗਈ, ਦੇਖੋ ਕਿੰਨੀ ਸੋਹਣੀ ਜੰਮ ਗਈ। ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਪਾਣੀ 'ਚ ਪਾ ਕੇ, ਚਾਹੇ ਪੀਸ ਕੱਟ ਕੇ ਖਾਓ, ਚਾਹੇ ਇਦਾਂ ਹੀ ਚਮਚੇ ਨਾਲ ਖਾਓ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਬ੍ਰੈਡ ਵਾਲੀ ਕੁਲਫੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।